ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ। ਜੇ ਕਿਤੇ ਆ ਮਾਂ ਪਿਓ ਦੀ ਸੇਵਾ ਕਰਕੇ ਗੁਰੂ ਕੋਲ ਜਾਈਏ ਆਪਾਂ। ਲੱਖ ਆਵਣ ਬਹਾਰਾਂ ਵਿੱਚ ਮੁਰਸ਼ਿਦ, ਤੇ ਮਾਲੀ ਬਾਗ ਦੇ ਮੁਖ ਪਰਤਾਵਣਾ ਨਹੀਂ। ਤੇ ਬਾਪ ਦਾ ਪਿਆਰ ਮਿਲਿਆ ਹੋਇਆ। ਮਾਂ ਮਰੇ ਤਾਂ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ, ਤੇ ਪਿਓ ਸਿਰਾਂ ਦੇ ਤਾਜ ਮੁਹੰਮਦਾ, ਤੇ ਮਾਵਾਂ ਠੰਡੀਆਂ ਛਾਵਾਂ। ਉਹ ਮਾਲਕਾ ਬਰਤਨ ਬਾਹਰ ਸੁੱਟੇ, ਜਾ ਪਿਤਾ ਤੇਰੀ ਸ਼ਾਨ ਤੋਂ ਸਦਕੇ, ਤੂੰ ਲੈਂਟਰ ਲਾ ਲਾ ਦਿੱਤੇ। ਪਿਓ ਦੀ ਹਸਤੀ ਹੈ, ਮਾਂ ਬੱਚੇ ਨੂੰ ਗੋਦ ਵਿੱਚ ਪਾਲਦੀ ਹੈ। ਕਿਸੇ ਨੇ ਘਰ ਆਉਣਾ ਹੈ ਅਜੇ, ਦੁਨੀਆ ਵਿੱਚ ਆਇਆ ਨਹੀਂ, ਆਉਣਾ ਹੈ ਅਜੇ। ਉਸੇ ਦਿਨ ਤੋਂ ਤੇਰੇ ਮਾਂ ਬਾਪ ਦੀ ਮੁਹੱਬਤ ਸ਼ੁਰੂ ਹੋ ਗਈ। ਸਤਿਨਾਮ ਸ਼੍ਰੀ ਵਾਹਿਗੁਰੂ ਜਪੇ। ਵਾਹਿਗੁਰੂ ਜੀ ਕੀ ਫਤਿਹ।
ਨਾਨਕ ਸ਼ਰਨ ਤੁਮਾਰੀ ਹਰਿ ਜੀਉ, ਆਵੈ ਤਿਵੈ ਛਡਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਤੁਸੀਂ ਉਸ ਰੰਗਲੇ ਸੱਜਣ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਗਹੀਰ ਪਰਿਵਾਰ ਦੀ ਛੋਟੀ ਜਿਹੀ ਬੇਨਤੀ ਮੰਨ ਸਾਡੇ ਇਸ ਦੁੱਖ ਵਿੱਚ ਸ਼ਰੀਕ ਹੋਏ ਹੋ ਤੇ ਦੁੱਖ ਨੂੰ ਵੰਡਾਇਆ। ਬੇਸ਼ੱਕ ਸਾਡੇ ਬਾਪੂ ਜੀ ਜਿੰਨੀ ਲੰਮੀ ਆਯੂ ਭੋਗ ਕੇ ਗਏ, ਅਸੀਂ ਉਹਨਾਂ ਦੇ ਜਾਣੇ ਨੂੰ, ਉਹਨਾਂ ਦੇ ਅਕਾਲ ਚਲਾਣੇ ਨੂੰ ਦੁੱਖ ਨਹੀਂ ਗਿਣਦੇ, ਸਗੋਂ ਇੱਕ ਸੰਤੁਸ਼ਟੀ, ਖੁਸ਼ੀ ਤੇ ਖੇੜਾ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਅਸੀਂ ਆਨੰਦ ਸਾਹਿਬ ਦਾ ਜਾਪ ਕੀਤਾ। ਆਨੰਦ ਸਾਹਿਬ ਦੇ ਜਾਪ ਵਿੱਚ ਸਾਨੂੰ ਹੁਕਮ ਹੈ ਕਿ ਅਸੀਂ ਹਮੇਸ਼ਾ ਖੇੜੇ ਵਿੱਚ, ਆਨੰਦ ਵਿੱਚ ਰਹਿਣਾ। 24-25 ਸਾਲ ਦੀ ਉਮਰ ਸੀ, ਤਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਅੰਦਾਜ਼ੇ ਨਾਲ 1923 ਦਾ ਅਸੀਂ ਮਿੱਥਿਆ। ਵਧੇਰੇ ਉਮਰ ਉਹ ਭੋਗ ਕੇ ਬੜੀ ਤੰਦਰੁਸਤ ਜ਼ਿੰਦਗੀ ਜਿਉ ਕੇ ਗਏ ਨੇ।
ਤੇ ਮੁਸਲਮਾਨਾਂ ਦੇ ਜੋ ਦੰਗਈ ਸੀ ਉਹਨਾਂ ਦੇ, ਕਿਉਂਕਿ ਕੋਈ ਕੌਮ ਦੰਗਈ ਨਹੀਂ ਹੁੰਦੀ, ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ, ਤਾਂ ਉਹ ਜੋ ਹਾਲਾਤ ਹੱਲੇ ਹੋਏ, ਉਸ ਵੇਲੇ ਸ਼ਰਾਰਤੀ ਅਨਸਰਾਂ ਨੇ ਮੌਕੇ ਦਾ ਫਾਇਦਾ ਉਠਾਇਆ ਤੇ ਬਾਪੂ ਜੀ, ਸਾਡੇ ਪੜਦਾਦਾ ਜੀ ਸਰਦਾਰ ਜਿਉਣ ਸਿੰਘ ਜੀ ਦਾ ਕਤਲ ਕਰ ਦਿੱਤਾ। ਤੇ ਸਾਡੇ ਬਾਪੂ ਜੀ ਉੱਪਰ ਵੀ ਹਮਲਾ ਹੋਇਆ, ਪਰ ਗੁਰੂ ਮਹਾਰਾਜ ਦੀ ਮਿਹਰ ਸੀ, ਉਹਨਾਂ ਨੇ ਇੰਨੀ ਲੰਮੀ ਆਯੂ ਭੋਗਣੀ ਸੀ ਤੇ ਉਹ ਬਚ ਰਹੇ। ਤੇ ਉਹਨਾਂ ਨੇ ਉਸ ਤੋਂ ਬਾਅਦ, ਕਿਉਂਕਿ ਸਾਡੇ ਪਿਤਾ ਜੀ, ਮੇਰੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ, ਚਾਚੇ ਸਰਦਾਰ ਸੁਖਦੇਵ ਸਿੰਘ, ਪਿਆਰਾ ਸਿੰਘ, ਗੁਰਜੰਟ ਸਿੰਘ, ਭੂਆ ਜੀ ਲక్ష్ਮੀ ਕੌਰ, ਉਹਨਾਂ ਦੇ ਇੱਕ ਭੂਆ ਜੀ ਨੇ ਮਹਿੰਦਰ ਕੌਰ, ਜੋ ਇੱਥੇ ਜਿਉਂਦੇ ਬੈਠੇ ਨੇ ਸਾਡੇ ਵਿੱਚ ਨੇ, ਖੁਸ਼ੀ ਦੀ ਗੱਲ ਹੈ। ਉਹਨਾਂ ਦਾ ਜਨਮ ਸੰਨ 47 ਦੇ ਹੱਲਿਆਂ ਤੋਂ ਕਰੀਬ 2-3 ਮਹੀਨੇ ਬਾਅਦ ਹੋਇਆ। ਮੇਰੇ ਬਾਪੂ ਜੀ ਰਾਮਕ੍ਰਿਸ਼ਨ ਜੀ ਨੂੰ ਦਿੱਤਾ। ਉਹਨਾਂ ਦੇ ਛੋਟੇ ਭਰਾ ਬਚਨ ਸਿੰਘ ਜੀ, ਜੋ ਸਾਡੇ ਵਿੱਚ ਮੌਜੂਦ ਨੇ, ਹਰੀ ਸਿੰਘ ਜੀ ਤੇ ਬੰਤ ਸਿੰਘ, ਤੇ ਚਾਰ ਭੈਣਾਂ, ਜੋ ਇੱਕ ਭੈਣ ਵੱਡੇ ਸੀ ਉਹਨਾਂ ਦੇ। ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਾਬਕਾ ਚੇਅਰਮੈਨ ਤਜਿੰਦਰਪਾਲ ਸਿੰਘ ਜੀ ਸੰਧੂ, ਸਨੌਰ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਜੋ ਮੇਰੇ ਬਹੁਤ ਅਜੀਜ਼ ਹਨ, ਉਹਨਾਂ ਦੇ ਧਰਮ ਪਤਨੀ ਬੀਬਾ ਸਿਮਰਜੀਤ ਕੌਰ ਜੀ ਪਠਾਨ ਮਾਜਰਾ, ਉਹ ਸਵੇਰੇ ਘਰ ਆ ਕੇ ਗਏ ਸਨ। ਪਟਿਆਲਾ ਦੇ ਡੀਪੀਆਰਓ ਭੁਪੇਸ਼ ਚੱਠਾ ਜੀ, ਮੇਰੇ ਸਾਥੀ ਕੁਲੀਗ ਜਸਤਰਨ ਸਿੰਘ, ਸੁਚੇਤਾ ਜੋਸ਼ੀ ਮੈਡਮ, ਪਟਿਆਲਾ ਦਾ ਪੱਤਰਕਾਰ ਭਾਈਚਾਰਾ, ਖਾਸ ਕਰਕੇ ਮੇਰੇ ਦੋਸਤ ਅਜੀਤ ਅਖਬਾਰ ਦੇ ਜ਼ਿਲ੍ਹਾ ਇੰਚਾਰਜ ਧਰਮਿੰਦਰ ਸਿੰਘ ਸਿੱਧੂ ਤੇ ਮੇਰੇ ਬਹੁਤ ਹੀ ਪਿਆਰੇ ਸਾਡੇ ਇਸ ਹਲਕੇ ਦੇ ਐਮਐਲਏ, ਜੋ ਮੇਰੇ ਡਿਪਾਰਟਮੈਂਟ ਦੇ ਮਿਨਿਸਟਰ ਵੀ ਰਹੇ ਨੇ, ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ, ਜਿਨ੍ਹਾਂ ਨੂੰ ਮੇਰੇ ਵੱਡੇ ਭਰਾ ਵਰਗਾ ਮਾਣ ਹੈ, ਉਹ ਵੀ ਸਾਡੇ ਵਿੱਚ ਹਾਜ਼ਰ ਨੇ। ਤੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਜੀ ਦਰਦੀ, ਜੋ ਕਲੇਰ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਰਿਣੀ ਹਾਂ। ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਆਈਏਐਸ, ਜੋ ਸਾਡੇ ਬਹੁਤ ਹੀ ਡਾਇਨਾਮਿਕ ਡਿਪਟੀ ਕਮਿਸ਼ਨਰ ਹਨ, ਮੈਨੂੰ ਉਹਨਾਂ ਦੀ ਅਗਵਾਈ ਹੇਠ ਪਟਿਆਲਾ ਜ਼ਿਲ੍ਹੇ ਦੀ ਸੇਵਾ ਕਰਨ ਦਾ ਮਾਣ ਹਾਸਲ ਹੈ। ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਉਹ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਹੋ ਜਿਹਾ ਹਾਲਾਤ ਚੱਲ ਰਹੇ ਨੇ, ਮੌਸਮ, ਹੜ੍ਹਾਂ ਦਾ ਖਤਰਾ ਲੋਕ ਮੰਨ ਰਹੇ ਨੇ, ਪਰੰਤੂ ਉਸ ਆਪਣੇ ਰੁਝੇਵਿਆਂ ਨੂੰ ਛੱਡ ਕੇ ਵੀ ਸਾਡੇ ਡਿਪਟੀ ਕਮਿਸ਼ਨਰ ਮੈਡਮ ਸਾਡੇ ਵਿੱਚ ਪਹੁੰਚੇ ਨੇ। ਨਾਲ ਹੀ ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਮਹਿਲਾ ਕਾਂਗਰਸ ਦੇ। ਕੁਝ ਸ਼ੋਕ ਸੰਦੇਸ਼ ਹੋਰ ਆਏ ਨੇ। ਪੰਜਾਬ ਵਿਧਾਨ ਸਭਾ ਦੇ ਸਪੀਕਰ, ਜੋ ਖੁਦ ਰਾਮਗੜ੍ਹੀਆ ਭਾਈਚਾਰੇ ਚੋਂ ਨੇ, ਸਰਦਾਰ, ਤੇ ਮੇਰੇ ਡਾਇਰੈਕਟਰ ਵਿਭਾਗ ਦੇ ਸ਼੍ਰੀ ਵਿਮਲ ਸੇਤੀਆ ਜੀ ਆਈਏਐਸ, ਉਹਨਾਂ ਨੇ ਵੀ, ਇਸੇ ਤਰ੍ਹਾਂ ਡੀਆਈਜੀ ਪਟਿਆਲਾ ਰੇਂਜ ਡਾਕਟਰ ਨਾਨਕ ਸਿੰਘ, ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ, RTA Patiala, ਜੋ ਇਸੇ ਪਿੰਡ ਦੇ ਹਨ, ਸਰਦਾਰ ਮਨਜੀਤ ਸਿੰਘ ਜੀ ਚੀਮਾ, ਉਹ ਕੁਝ ਸਿਹਤ ਨਾਸਾਜ਼ ਹੋਣ ਕਰਕੇ ਨਹੀਂ ਆਏ। ਤੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦੇ ਹੁਣ ਕੁਝ ਪਟਿਆਲੇ 'ਚ ਰੁਝੇਵੇਂ ਨੇ, ਉਸ ਕਰਕੇ ਨਹੀਂ ਆ ਸਕੇ, ਪਰ ਉਹਨਾਂ ਨੇ ਸ਼ੋਕ ਸੰਦੇਸ਼ ਵੀ ਭੇਜਿਆ ਤੇ ਆਪ ਵੀ ਮੈਨੂੰ ਫੋਨ ਵੀ ਕੀਤਾ। ਮੈਂ ਆਪ ਸਭ ਦਾ ਸ਼ੁਕਰਗੁਜ਼ਾਰ ਹਾਂ। 2 ਮਿੰਟ ਲਈ ਬੇਨਤੀ ਕਰੂੰਗਾ ਸਰਦਾਰ ਜਗਜੀਤ ਸਿੰਘ ਜੀ ਦਰਦੀ, ਚੇਅਰਮੈਨ ਚੜ੍ਹਦੀ ਕਲਾ ਟਾਈਮ ਟੀਵੀ, ਉਹ ਬਾਪੂ ਜੀ ਨਿਮਿਤ ਆਪਣੇ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਹਾਲਾਂਕਿ ਅਰਦਾਸ ਤੋਂ ਬਾਅਦ ਇਹ ਚੰਗਾ ਨਹੀਂ ਲੱਗਦਾ, ਪਰੰਤੂ ਗੁਰਬਾਣੀ ਦਾ ਵਿਚਾਰ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਤੇ ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਬਾਪੂ ਜੀ ਤੋਂ। ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਡੀਸੀ ਸਾਹਿਬ ਦੋ ਸ਼ਬਦ ਉਹ ਵੀ ਸਾਂਝੇ ਕਰਨਗੇ।
ਗੁਰੂ ਕੀ ਸਾਧ ਸੰਗਤ, ਇਹਨਾਂ ਨੇ ਉਹ ਕੁਝ ਨਹੀਂ ਦੱਸਿਆ ਜੋ ਇਹਨਾਂ ਨੂੰ ਦਸਮ ਪਾਤਸ਼ਾਹ ਦੇ ਦਰਬਾਰ ਵਿੱਚੋਂ ਬਖਸ਼ਿਸ਼ ਹੋਈ ਹੈ, ਕਿਉਂਕਿ ਮੈਂ ਆਪਣੇ ਪੂਜਨੀਕ ਦਾਦਾ ਜੀ ਦੀ ਸੰਗਤ 27 ਸਾਲ ਦੀ ਉਮਰ ਤੱਕ ਮਾਣੀ ਸੀ। ਉਦੋਂ ਉਹਨਾਂ ਦੀ ਅਵਸਥਾ 109 ਸਾਲ ਦੀ ਸੀ। ਉਹ ਸ੍ਰੀਮਾਨ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੇ ਹਾਣੀ ਸਨ ਤੇ ਮੇਰੇ ਦਾਦਾ ਜੀ ਨਾਲ ਉਹਨਾਂ ਦਾ ਬਹੁਤ ਪਿਆਰ ਸੀ ਔਰ ਸੰਤ ਜੀ ਮਹਾਰਾਜ ਸਾਡੇ ਕੋਲ 4 ਸਾਲ ਦੇ ਕਰੀਬ ਰਹੇ ਸਨ। ਜਦੋਂ ਮੈਂ ਸਰਦਾਰ ਹਰਦੀਪ ਸਿੰਘ ਨੂੰ ਮਿਲਿਆ, ਮੇਰੇ ਟੀਵੀ ਚੈਨਲ ਵਿੱਚ ਵੀ ਇਹਨਾਂ ਨੇ ਸ਼ੁਰੂ ਸ਼ੁਰੂ ਵਿੱਚ ਕੰਮ ਕੀਤਾ। ਮੈਂ ਇਹਨਾਂ ਦੇ ਪਰਸਨਲ ਨਿੱਜੀ ਜੀਵਨ ਤੋਂ ਬਹੁਤ ਪ੍ਰਭਾਵਿਤ ਹੋਇਆ। ਫਿਰ ਇਹਨਾਂ ਜੀ ਦੇ ਪਿਤਾ ਜੀ ਦੇ ਦਰਸ਼ਨ ਕੀਤੇ, ਇਹਨਾਂ ਦੇ ਵੀਰ ਜੀ ਜੋ ਬਾਹਰ ਕੈਨੇਡਾ ਵਿੱਚ ਰਹਿੰਦੇ ਹਨ, ਉਹਨਾਂ ਨਾਲ ਮੇਰੇ ਬੇਟੇ ਦਾ ਬਹੁਤ ਪਿਆਰ ਹੈ। ਤੋ ਮੈਂ ਹੈਰਾਨ ਹਾਂ ਕਿ ਅੱਜ ਦੇ ਯੁੱਗ ਵਿੱਚ ਜੋ ਦਸਮ ਪਾਤਸ਼ਾਹ ਦੀ ਬਖਸ਼ਿਸ਼ ਮਾਣਨ ਵਾਲਾ ਇਹ ਪਰਿਵਾਰ ਹੈ, ਉਹ ਵਿਰਲੇ ਪਰਿਵਾਰ ਐਸੇ ਹਨ ਜੋ ਇਹਨਾਂ ਨੂੰ ਆਪਣੀ ਵਿਰਾਸਤ ਦੇ ਵਿੱਚ ਮਿਲੇ ਹਨ। ਮੈਂ ਇਸ ਸੰਗਤ ਵਿੱਚ ਆ ਕੇ ਇਹ ਮਹਿਸੂਸ ਕਰ ਰਿਹਾ ਹਾਂ ਕਿ ਇਹ ਸੰਗਤ ਵਾਹਿਗੁਰੂ ਦਾ ਦਰਬਾਰ ਹੈ ਅਤੇ ਅਸੀਂ ਸਾਰੇ ਸਤਿਗੁਰ ਦੀ ਹਜ਼ੂਰੀ ਵਿੱਚ ਬੈਠੇ ਹਾਂ ਤੇ ਮੈਨੂੰ ਗੁਰਬਾਣੀ ਦੀਆਂ ਪਾਵਨ ਪੰਕਤੀਆਂ ਯਾਦ ਆ ਰਹੀਆਂ ਹਨ। ਸਾਧ ਸੰਗਤ ਪਾਰ ਬ੍ਰਹਮ ਹੈ, ਸਾਧ ਸੰਗਤ ਪਾਰ ਬ੍ਰਹਮ ਹੈ, ਸਤ ਸੰਗ ਨਿਵਾਸੀ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਾਧ ਸੰਗਤ ਸੱਚਖੰਡ ਹੈ, ਭਾਉ ਭਗਤ ਅਭਿਆਸੀ। ਜੋ ਰਹਿਣੀ ਮਹਿਣੀ, ਜੋ ਉੱਚਾ ਸੁੱਚਾ ਜੀਵਨ ਔਰ ਦਸਮ ਪਾਤਸ਼ਾਹ ਦੀ ਦਰਸਾਈ ਹੋਈ ਪੰਜ ਕਕਾਰੀ ਮਰਿਆਦਾ ਇਸ ਪਰਿਵਾਰ ਨੇ ਆਪਣੇ ਜੀਵਨ ਵਿੱਚ ਨਿਭਾਈ ਹੈ, ਉਸੇ ਸਦਕਾ ਹੀ ਇਸ ਸੰਗਤ ਦੀ ਅੱਜ ਇਤਨੀ ਵੱਡੀ ਗਿਣਤੀ ਵਿੱਚ ਸਿਰਜਣਾ ਹੋਈ ਹੈ ਅਤੇ ਸਾਨੂੰ ਸੱਚਖੰਡ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਕੀਰਤਨ ਹੋ ਰਿਹਾ ਸੀ ਤਾਂ ਤੁਸੀਂ ਇਹ ਸਮਝ ਲਵੋ ਕਿ ਪਰਮੇਸ਼ਰ ਕੇ ਦੁਆਰੈ ਜੋ ਹੋਏ ਬਤੀਤੈ, ਸੋ ਨਾਨਕ ਆਖ ਸੁਣਾਵੈ। ਜੋ ਵਾਹਿਗੁਰੂ ਦੇ ਦਰਬਾਰ ਵਿੱਚ ਵਰਤਾਰਾ ਵਰਤ ਰਿਹਾ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰਬਾਣੀ ਦੇ ਰਾਹੀਂ, ਕੀਰਤਨ ਦੇ ਰਾਹੀਂ ਉਹ ਸਾਨੂੰ ਸਰਵਣ ਕਰਵਾ ਰਹੇ ਸਨ।
ਅਤੇ ਇਹ ਗੱਲ ਸੱਚੀ ਹੈ ਕਿ ਹਰ ਕੇ ਦੁਆਰੈ ਵਰਤਿਆ ਸੋ ਨਾਨਕ ਆਖ ਸੁਣਾਇਆ। ਗੁਰੂ ਨਾਨਕ ਦੇਵ ਜੀ ਗੁਰਬਾਣੀ ਵਿੱਚ ਉਹੀ ਸਾਨੂੰ ਸੁਣਾ ਰਹੇ ਹਨ ਜੋ ਹਰੀ ਦੇ ਦਰਬਾਰ ਵਿੱਚ ਵਰਤਾਰਾ ਵਰਤ ਰਿਹਾ ਹੈ।
ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। APRO ਸਾਹਿਬ ਨਾਲ ਉੱਦਾਂ ਵੀ ਸਾਡੀ ਕਾਫੀ ਗੱਲਾਂ ਹੁੰਦੀ ਰਹਿੰਦੀ ਹੈ। ਬਾਪੂ ਜੀ ਬਾਰੇ ਜਦੋਂ ਉਹਨਾਂ ਨੇ ਦੱਸਿਆ ਤਾਂ ਉਹ ਮੈਨੂੰ ਦੱਸਦੇ ਸੀਗੇ ਕਿ ਕਿੱਦਾਂ ਆਪਣੇ ਪੂਰੇ ਜੀਵਨ ਵਿੱਚ ਉਹਨਾਂ ਨੇ ਮਿਹਨਤ ਕੀਤੀ ਹੈਗੀ। ਤੇ ਗੱਲਾਂ ਗੱਲਾਂ ਵਿੱਚ ਹੀ ਮੈਂ ਪੁੱਛਿਆ ਸੀਗਾ ਕਿ 102 ਸਾਲ ਦੀ ਉਮਰ ਅਸੀਂ ਜਦੋਂ ਸੁਣਦੇ ਹਾਂ ਤਾਂ ਸੁਣ ਕੇ ਵੀ ਇੱਦਾਂ ਲੱਗਦਾ ਹੈ, ਤਾਂ ਉਹਨਾਂ ਨੇ ਕਿਹਾ ਕਿ ਜੀ ਬਹੁਤ ਹੀ ਉਹਨਾਂ ਦਾ ਇੰਸਪੀਰੇਸ਼ਨਲ ਜੀਵਨ ਰਿਹਾ ਹੈ। ਬਟ ਮੈਨੂੰ ਇੱਕ ਚੀਜ਼ ਲੱਗਦੀ ਹੈਗੀ ਕਿ ਜੋ ਵਿਰਾਸਤ ਹੁੰਦੀ ਹੈਗੀ, ਕਈਆਂ ਨੂੰ ਲੱਗਦਾ ਹੈਗਾ ਕਿ ਪੈਸੇ, ਜ਼ਮੀਨ ਇਸ ਤੋਂ ਮਿਲਦੀ ਹੈਗੀ, ਬਟ ਮੈਨੂੰ ਲੱਗਦਾ ਸੰਸਕਾਰ ਰੂਪੀ ਜਿਹੜੀ ਵਿਰਾਸਤ ਹੁੰਦੀ ਹੈਗੀ, ਕਿਸੇ ਵੀ ਇਨਸਾਨ ਦਾ ਜੀਵਨ ਤਾਂ ਸਫਲ ਹੁੰਦਾ ਹੈ ਜੇ ਉਹਦੀ ਔਲਾਦ ਜਾਂ ਉਹਦੇ ਬੱਚਿਆਂ ਵਿੱਚ ਉਹ ਸੰਸਕਾਰ ਦਿਖਣ। ਤੇ ਇਹ ਮੈਂ ਗਰਵ ਨਾਲ ਕਹਿ ਸਕਦੀ ਹਾਂ, ਕਿਉਂਕਿ ਮੈਂ ਇਹਨਾਂ ਦੇ ਨਾਲ ਕੰਮ ਕਰਦੀ ਹਾਂ, ਕਿ ਜਦੋਂ ਵੀ ਇਹ ਗੱਲ ਕਰਦੇ ਹੈ, ਕੋਈ ਵੀ ਗੱਲ ਕਰਨ, ਚਾਹੇ ਮੈਂ ਅੱਜ ਭਾਵੇਂ ਇੱਥੇ ਪਿੰਡ 'ਚ ਆਈ ਹਾਂ ਤਾਂ ਇਹਨਾਂ ਨੇ ਮੈਨੂੰ ਪਿੰਡ ਦੀ ਗੱਲ ਕੀਤੀ ਕਿ ਜੀ ਸਾਡੇ ਪਿੰਡ 'ਚ ਛੱਪੜ ਹੋ ਗਿਆ, ਸਟਰੀਟ ਲਾਈਟ ਹੋ ਗਈ, ਕੁਝ ਸੜਕਾਂ ਦੇ ਕੰਮ, ਪੰਚਾਇਤ ਘਰ ਪੁਰਾਣਾ ਹੈਗਾ, ਤਾਂ ਸੁਣ ਕੇ ਪਤਾ ਲੱਗਦਾ ਹੈ, ਮਹਿਸੂਸ ਹੁੰਦਾ ਹੈਗਾ ਕਿ ਕਿਤੇ ਨਾ ਕਿਤੇ ਲੋਕਾਂ ਦੀ ਸੇਵਾ ਤੇ ਉਹ ਅੰਦਰ ਭਾਵ ਹੈਗਾ ਕਿ ਜੀ ਉਸ ਨੂੰ ਕਿੱਦਾਂ ਆਪਾਂ ਅੱਗੇ ਲੈ ਕੇ ਜਾਈਏ। ਸਰਕਾਰੀ ਨੌਕਰੀ 'ਚ ਤਾਂ ਬਹੁਤ ਬੰਦੇ ਆ ਜਾਂਦੇ ਹੈ, ਬਟ ਇੱਕ ਇੰਟੈਂਸ਼ਨ ਜੋ ਹੁੰਦੀ ਹੈਗੀ ਕਿ ਲੋਕਾਂ ਦੇ ਪ੍ਰਤੀ ਸਮਰਪਣ ਜਾਂ ਜੋ ਵੀ ਕਰਨਾ ਹੈਗਾ ਆਪਾਂ ਸੁਸਾਇਟੀ ਵਾਸਤੇ ਜਾਂ ਉਸ ਨੂੰ ਅੱਗੇ ਵਧਾਉਣ ਵਾਸਤੇ ਕਰਨਾ ਹੈ, ਉਹ ਦੇਖਣ ਨੂੰ ਥੋੜ੍ਹਾ ਘੱਟ ਮਿਲਦਾ ਹੈਗਾ ਅੱਜ ਕੱਲ੍ਹ। ਤਾਂ ਜਦੋਂ APRO ਸਾਹਿਬ ਨੂੰ, ਹਰਦੀਪ ਜੀ ਨੂੰ ਮੈਂ ਦੇਖਦੀ ਹਾਂ ਤਾਂ ਮਹਿਸੂਸ ਹੁੰਦਾ ਹੈ ਕਿਤੇ ਨਾ ਕਿਤੇ ਕਿ ਜਿਹੜੇ ਬਜ਼ੁਰਗ ਹੈਗੇ ਉਹ ਇੱਕ ਇਹੋ ਜਿਹਾ ਦਾ ਉਹਨਾਂ ਨੂੰ ਸੰਸਕਾਰ ਦੇ ਕੇ ਗਏ ਹੈ ਕਿ ਜੋ ਸਾਨੂੰ ਹਰ ਦਿਨ ਉਹਨਾਂ ਦੇ ਕੰਮ ਵਿੱਚ ਦੇਖਣ ਨੂੰ ਮਿਲਦਾ ਹੈਗਾ। ਤਾਂ ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ ਕਿ ਜੀ ਬਾਪੂ ਜੀ ਦੇ ਜੀਵਨ ਤੋਂ ਮੈਂ ਕਾਫੀ ਇਹਨਾਂ ਤੋਂ ਸੁਣਿਆ ਵੀ, ਅਸੀਂ ਵੀ ਇੰਸਪੀਰੇਸ਼ਨ ਲੈਂਦੇ ਹਾਂ ਕਿ ਕਿੱਦਾਂ ਮਿਹਨਤ ਕਰਨੀ ਚਾਹੀਦੀ ਹੈ ਔਰ ਜਿਹੜੇ ਆਪਣੇ ਬੇਸਿਕ ਜੋ ਸੰਸਕਾਰ ਹੈ ਜਾਂ ਸੁਸਾਇਟੀ ਵਾਸਤੇ ਜਾਂ ਆਪਣੇ ਆਲੇ ਦੁਆਲੇ ਵਾਸਤੇ ਕਿੱਦਾਂ ਕੰਮ ਕਰਨਾ ਚਾਹੀਦਾ ਜਾਂ ਪੂਰਾ ਜੀਵਨ ਹੀ ਲਗਾ ਦਿਓ ਕਿ ਲੋਕਾਂ ਨੂੰ ਅਰਪਣ ਕਿੱਦਾਂ ਕਰਦੇ ਹੈਗੇ। ਤਾਂ ਉਸ ਦੇ ਨਾਲ ਹੀ ਨਾਲ ਜਿਹੜੀ ਇਹਨਾਂ ਨੇ ਮੈਨੂੰ ਬੇਨਤੀ ਕੀਤੀ ਹੈ ਕਿ ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਬਾਪੂ ਜੀ ਦੀ ਯਾਦ ਵਿੱਚ ਔਰ ਜਿੰਨਾ APRO ਸਾਹਿਬ ਸਾਡੇ ਸ਼ਹਿਰ ਵਾਸਤੇ, ਲੋਕਾਂ ਵਾਸਤੇ ਕੰਮ ਕਰ ਰਹੇ ਹੈਗੇ, ਕਿ ਜਿੰਨੇ ਕੁ ਵੀ ਕੰਮ ਹੈਗੇ ਅਸੀਂ ਛੇਤੀ ਤੋਂ ਛੇਤੀ ਕਰਾਈਏ। ਤੇ ਮੇਰੀ ਵਾਹਿਗੁਰੂ ਨੂੰ ਇਹੀ ਅਰਦਾਸ ਹੈਗੀ ਕਿ ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ਹਾਲ ਰੱਖੇ। ਸਤਿ ਸ਼੍ਰੀ ਅਕਾਲ।
ਬੜੀ ਵੱਡੀ ਗੱਲ ਹੈ ਕਿ ਤੁਸੀਂ ਸਾਡੇ ਬਾਪੂ ਜੀ ਦੇ ਜੀਵਨ ਤੋਂ ਸੇਧ ਲੈਂਦੇ ਹੋ। ਮੈਂ ਆਪ ਸਭ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਮੈਂ ਹੁਣ ਬੜੇ ਅਦਬ ਸਤਿਕਾਰ ਨਾਲ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਹਲਕੇ ਦੇ ਵਿਧਾਇਕ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਜਿਨ੍ਹਾਂ ਦੇ ਨਾਲ ਮੈਂ ਪਿਛਲੇ ਲਗਭਗ 3.5 ਸਾਲ ਤੋਂ ਕੰਮ ਕਰ ਰਿਹਾ ਤੇ ਮੈਂ ਇਹਨਾਂ ਦੇ ਜੀਵਨ ਤੋਂ ਬਹੁਤ ਮੁਤਾਸਰ ਹਾਂ, ਉਹ ਆ ਕੇ ਪਰਿਵਾਰ ਵੱਲੋਂ ਧੰਨਵਾਦ ਕਰਨਗੇ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ।
ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਸੋਭਿਤ ਸਮੂਹ ਸਾਧ ਸੰਗਤ ਜੀ, ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਜੋ ਸਾਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ। ਭਾਵੇਂ ਬਜ਼ੁਰਗਾਂ ਨੇ 102 ਸਾਲ ਦੀ ਉਮਰ ਹੰਢਾਈ ਹੈ, ਪਰ ਬਜ਼ੁਰਗਾਂ ਦਾ ਸਿਰ ਤੋਂ ਸਾਇਆ ਉੱਠ ਜਾਣਾ, ਉਹਨਾਂ ਦੇ ਬਹੁਮੁੱਲੇ ਵਿਚਾਰਾਂ ਤੋਂ ਵਾਂਝੇ ਹੋ ਜਾਣਾ, ਇਹ ਬੜਾ ਔਖਾ ਹੋ ਜਾਂਦਾ ਪਰਿਵਾਰ ਵਾਸਤੇ। ਬੜਾ ਵੱਡਾ ਪਰਿਵਾਰ ਹੈ, ਬੇਟੇ, ਬੇਟੀ, ਪੋਤੇ, ਪੋਤੀਆਂ ਔਰ ਦੇਸ਼ ਵਿਦੇਸ਼ਾਂ ਤੱਕ ਪਰਿਵਾਰ ਜਿਹੜਾ ਆਪਣੇ ਕੰਮਕਾਰ ਨੇ ਜਿਹੜੇ ਉਹ ਕਰ ਰਹੇ ਨੇ। ਔਰ ਪਰਿਵਾਰ ਦੀ ਜੇ ਗੱਲ ਕਰੀਏ, ਬਹੁਤ ਨਿਹਾਇਤ ਸ਼ਰੀਫ ਪਰਿਵਾਰ, ਕਿਉਂਕਿ ਹਰਦੀਪ ਨਾਲ ਤਾਂ ਮੇਰਾ ਪਿਛਲੇ 3.5 ਸਾਲ ਤੋਂ ਬਾਅਦ ਵਾਸਤਾ, ਹਮੇਸ਼ਾ ਜਦੋਂ ਵੀ ਕਿਤੇ ਮੈਨੂੰ ਲੋੜ ਪਈ ਆ ਹਰਦੀਪ ਤੱਕ ਜਾਂ ਹਰਦੀਪ ਨੂੰ ਮੇਰੇ ਤੱਕ ਲੋੜ ਪਈ ਆ, ਹਮੇਸ਼ਾ ਅੱਗੇ ਹੋ ਕੇ ਸਾਥ ਦਿੱਤਾ। ਔਰ ਪਰਿਵਾਰ ਦੀ ਚੰਗੀ ਜਿਹੜੀ ਗੱਲ ਆ, ਜਿਵੇਂ ਡੀਸੀ ਸਾਹਿਬ ਵੀ ਦੱਸ ਕੇ ਗਏ ਨੇ, ਤਾਂ ਇੱਥੋਂ ਹੀ ਝਲਕਦੀ ਆ ਕਿ ਇਹਨਾਂ ਨੂੰ ਆਪਣੇ, ਚਾਹੇ ਆਪ ਹਰਦੀਪ ਜੀ ਪਟਿਆਲੇ ਰਹਿੰਦੇ ਨੇ, ਪਰ ਪਿੰਡ ਨਾਲ ਕਿੰਨਾ ਇਹਨਾਂ ਦਾ ਪਿਆਰ ਹੈ, ਪਿੰਡ ਨਾਲ ਕਿੰਨਾ ਲਗਾਓ ਹੈ, ਪਿੰਡਾਂ ਦੇ ਕੰਮਾਂ ਕਾਰਾਂ ਵਾਸਤੇ ਕਿੰਨਾ ਚਿੰਤਤ ਨੇ। ਔਰ ਮੈਂ ਸਰਪੰਚ ਸਾਹਿਬ ਵੀ ਬਾਹਰ ਖੜ੍ਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਕੰਮ ਪਿੰਡ ਦੇ ਵਿੱਚ ਹੋਣ ਵਾਲੇ ਨੇ, ਮੈਂਬਰ ਵੀ ਬੈਠੇ ਹੋਣੇ ਅੰਦਰ, ਕੋਈ ਬੈਠਾ ਹੋਣਾ ਮੈਂਬਰ ਸਾਹਿਬ ਵੀ, ਉਹ ਮਤਾ ਪਾ ਕੇ ਜਿੰਨੇ ਵੀ ਮਤੇ ਜਿਹੜੇ ਕੰਮ ਹੋਣ ਵਾਲੇ ਨੇ, ਜਾਂ ਸਟੇਡੀਅਮ ਦਾ ਹੋਵੇ ਜਾਂ ਛੱਪੜ ਦਾ ਜਾਂ ਸਟਰੀਟ ਲਾਈਟਾਂ ਜਾਂ ਜਿਹੜੇ ਵੀ ਕੰਮ ਕਰਾਉਣ ਵਾਲੇ ਨੇ ਜਾਂ ਗਲੀਆਂ ਨੇ, ਚਾਰ ਪੰਜ ਗਲੀਆਂ ਨੇ ਕੋਈ, ਉਹਨਾਂ ਵਾਸਤੇ ਬੇਨਤੀ ਹੈ ਕਿ ਮਤਾ ਪਾ ਕੇ ਬੀਡੀਓ ਸਾਹਿਬ ਤੱਕ ਪਹੁੰਚਦੇ ਕਰੋ। ਉਹਨਾਂ ਨੂੰ ਆਪਾਂ ਜਿਹੜੇ ਬਾਪੂ ਜੀ ਦੇ ਸੱਚੀ ਸ਼ਰਧਾਂਜਲੀ ਸਮਝੀਏ, ਆਪਾਂ ਬਾਪੂ ਜੀ ਨੂੰ ਸ਼ਰਧਾਂਜਲੀ ਹੈ ਕਿ ਆਪਾਂ ਉਹ ਸਾਰੇ ਕੰਮ ਕਾਰ ਨੇ ਜਿਹੜੇ ਉਹ ਕਰਾ ਸਕੀਏ, ਕਿਉਂਕਿ ਹੁਣ ਸਮਾਂ ਜੇ ਅਸੀਂ ਜਿੰਨੇ ਵੀ ਦੂਰੋਂ ਨੇੜਿਓਂ ਸਤਿਕਾਰਯੋਗ ਰਿਸ਼ਤੇਦਾਰ, ਸੱਜਣ, ਸਾਕ ਸੰਬੰਧੀ, ਸਮਾਜਿਕ, ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਵੀ ਕਰਦਾ ਔਰ ਸਭ ਨੂੰ ਬੇਨਤੀ ਵੀ ਕਰਦੇ ਹਾਂ ਕਿ ਪਹਿਲਾਂ ਦੇਗਾਂ ਵਰਤਾਈਆਂ ਜਾਣਗੀਆਂ, ਉਸ ਤੋਂ ਉਪਰੰਤ ਸਾਰਿਆਂ ਨੇ ਚਾਹ ਪਾਣੀ ਆ ਜਿਹੜਾ ਲੰਗਰ ਆ ਉਹ ਸਭ ਨੇ ਛਕ ਕੇ ਜਾਣਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਾਠੀ ਸਿੰਘਾਂ ਦਾ, ਰਾਗੀ ਸਿੰਘਾਂ ਦਾ, ਜਿਨ੍ਹਾਂ ਨੇ ਸਾਡੇ ਜ਼ਿੰਦਗੀ ਦੇ ਫਲਸਫੇ ਬਾਰੇ ਬਹੁਤ ਕੁਝ ਚੰਗੇ ਤਰੀਕੇ ਨਾਲ ਸਾਨੂੰ ਜਿਹੜਾ ਸਮਝਾਇਆ। ਸਮਝਣਾ ਅਸੀਂ ਆ, ਕਿਉਂਕਿ ਰਾਗੀ ਸਿੰਘਾਂ ਨੇ, ਪਾਠੀ ਸਿੰਘਾਂ ਨੇ ਤਾਂ ਸਮਝਾਉਣ ਦੀ ਕੋਸ਼ਿਸ਼ ਕਰਨੀ ਆ, ਪਰ ਅਮਲ ਅਸੀਂ ਕਰਨਾ। ਜੇ ਅਮਲ ਅਸੀਂ ਕਰਾਂਗੇ ਤਾਂ ਮੈਨੂੰ ਲੱਗਦਾ ਜ਼ਿੰਦਗੀ ਆ ਜਿਹੜੀ ਸੌਖੀ ਕੱਟ ਜਾਂਦੀ ਹੈ। ਜਿਵੇਂ ਬਾਪੂ ਜੀ ਦੀ ਆਪਾਂ 102 ਸਾਲ ਉਮਰ ਹੈ, ਅੱਜ ਦੇ ਸਮੇਂ ਦੇ ਵਿੱਚ 70 ਨੂੰ ਮਸਾਂ ਟੱਪਦੇ ਹਾਂ ਅਸੀਂ। ਸੋ ਬਾਪੂ ਜੀ ਨੇ ਜੇ 102 ਸਾਲ ਉਮਰ ਹੰਢਾਈ ਆ ਤਾਂ ਉਹਦਾ ਕੋਈ ਰਾਜ ਹੀ ਹੈ। ਸੋ ਇਸ ਕਰਕੇ ਆਪਾਂ ਜਿਹੜਾ ਆਪਣੀ ਸਾਰੇ ਸਿਹਤਾਂ ਦਾ ਵੀ ਖਿਆਲ ਰੱਖੀਏ ਔਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਹੈ, ਸੱਚੇ ਪਾਤਸ਼ਾਹ ਸਾਡੇ ਸਤਿਕਾਰਯੋਗ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਖੁੰਝ ਗਿਆ ਸੀ ਭਾਈ ਗੁਰਸੇਵਕ ਸਿੰਘ ਜੀ, ਜੋ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸਿੱਧਸਰ ਲਾਹੌਰਾਂ ਵਾਲੇ ਹਨ, ਉਹਨਾਂ ਦੇ ਜਥੇਦਾਰ ਹਨ। ਇਹਨਾਂ ਦਾ ਵੀ ਸਾਡੇ ਪਰਿਵਾਰ ਨਾਲ ਬਹੁਤ ਪਿਆਰ ਹੈ, ਕਿਉਂਕਿ ਸਾਡੇ ਬਾਪੂ ਜੀ ਦੀ ਇੱਛਾ ਸੀ ਕਿ ਮੇਰੀ ਅੰਤਮ ਅਰਦਾਸ ਵੇਲੇ ਜੋ ਪਾਠੀ ਸਿੰਘ ਆਉਣ, ਉਹ ਅਲੌਰਾ ਸਾਹਿਬ ਜਾਂ ਦਬਲਾਣ ਤੋਂ ਆਉਣ। ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡਾ ਮਾਣ ਵਧਾਇਆ, ਸਾਰਾ ਸਾਡਾ ਜੋ ਬੇਨਤੀ ਕਬੂਲ ਕਰੀ। ਹੁਣ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਪ੍ਰਸ਼ਾਦ ਪਾਣੀ ਜ਼ਰੂਰ ਛਕ ਕੇ ਜਾਣਾ ਤੇ ਚਾਹ ਦਾ ਲੰਗਰ ਵੀ ਤਿਆਰ ਹੈ, ਜ਼ਰੂਰ ਛਕਣਾ, ਦੇਗ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।